ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। talwandisabo ਖੜੇ ਆ, ਸਾਹਮਣੇ ਤੇਲ ਪੰਪ ਆ ਗਿਆ, ਇਧਰਲੇ ਪਾਸੇ ਜਿੰਦਲ ਹਸਪਤਾਲ ਆ ਗਿਆ ਤੇ ਜਦੋਂ ਕੈਮਰਾ ਆਪਾਂ ਥੋੜਾ ਜਿਹਾ ਇੱਧਰ ਨੂੰ ਘੁਮਾਈਏ ਤਾਂ ਇੱਧਰ ਹੈਗਾ ਕਹਿੰਦੇ ਆਧਾਰ ਸੁਪਰ ਮਾਰਕੀਟ। ਤੇ ਜਦੋਂ ਕੈਮਰਾ ਥੋੜਾ ਜਿਹਾ ਹੋਰ ਇੱਧਰ ਨੂੰ ਘੁਮਾਵਾਂਗੇ, ਖੂੰਜੇ ਵੱਲ ਲੈ ਕੇ ਜਾਵਾਂਗੇ, ਤਾਂ ਇੱਥੇ ਇੱਕ ਨਵਾਂ ਸ਼ੋਰੂਮ ਖੁੱਲ ਗਿਆ, ਦਾ ਟਰਬਨ ਸਟੋਰ। ਵੱਖਰਾ ਕੰਮ ਕੀਤਾ। ਤਲਵੰਡੀ ਸਾਬੋ ਸ਼ਹਿਰ ਲਈ ਖੁਸ਼ਖਬਰੀ ਹੈ, ਤਲਵੰਡੀ ਸਾਬੋ ਦੇ ਨੇੜਲੇ ਪਿੰਡਾਂ ਲਈ ਖੁਸ਼ਖਬਰੀ ਹੈ ਕਿ ਇਸ ਤਰ੍ਹਾਂ ਦਾ ਸ਼ੋਰੂਮ ਤਲਵੰਡੀ ਸਾਬੋ ਤੇ ਨੇੜੇ ਤੇੜੇ ਤੁਹਾਨੂੰ ਕਿਤੇ ਨਹੀਂ ਮਿਲਣਾ। ਬਾਈਆਂ ਨੇ ਵੱਖਰਾ ਕੰਮ ਕੀਤਾ। ਇੱਕ ਵਾਰੀ ਤੁਹਾਨੂੰ ਝਾਤ ਮਰਵਾ ਦਿੰਦੇ ਆ ਪੂਰੇ ਸ਼ੋਰੂਮ ਦੀ। ਉਹ ਕਿਹੜਾ ਕਲਰ ਹੈ ਜਿਹੜਾ ਦਸਤਾਰਾਂ ਦਾ ਤੁਹਾਨੂੰ ਇੱਥੋਂ ਮਿਲਣਾ ਨਹੀਂ? ਬਹੁਤ ਟੌਪ ਦੇ ਕਲਰ, ਟੌਪ ਦਾ ਕੱਪੜਾ, ਸਿਰੇ ਦਾ ਕੰਮ ਕਰਿਆ ਬਾਈਆਂ ਨੇ ਤੇ ਤਲਵੰਡੀ ਸਾਬੋ ਦੇ ਵਿੱਚ ਕਹਿੰਦੇ ਪਹਿਲਾ ਸ਼ੋਰੂਮ ਹੈ ਇਹ। ਤੇ ਨਾਲ ਤੁਹਾਨੂੰ ਇੱਥੇ ਕਹਿੰਦੇ ਕੁੜਤੇ ਪਜਾਮੇ ਵੀ ਮਿਲਣਗੇ ਇਹਨਾਂ ਬਾਈਆਂ ਕੋਲ, ਰੂਬੀਆ, ਟੈਰੀ ਰੂਬੀਆ, ਫੁੱਲ ਵੈਲ ਤੇ ਕਹਿੰਦੇ ਕੁੜਤਾ ਪਜਾਮਾ। ਸਿਰੇ ਦਾ ਕੰਮ ਕਰਿਆ। ਕੀ ਗੱਲਬਾਤ ਹੈ, ਪੂਰੀ ਗੱਲਬਾਤ ਆਪਾਂ ਬਰੀਕੀ ਦੇ ਨਾਲ ਕਰਾਂਗੇ। ਇੱਕ ਵਾਰੀ ਤੁਹਾਨੂੰ ਝਾਤ ਮਰਵਾਤੀ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ ਤੇ ਲੋਕੇਸ਼ਨ ਹੈ ਜਿਹੜੀ ਉਹ ਤੁਹਾਨੂੰ ਦੱਸ ਦਿੱਤੀ ਹੈ। ਆਜੋ ਫਿਰ ਬਾਈਆਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿੱਥੋਂ ਆਏ ਹੈ ਤੇ ਕਿੰਨਾ ਕੁ ਟਾਈਮ ਹੋ ਗਿਆ ਇਸ ਕੰਮ ਕਰੇ ਨੂੰ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ। ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ?
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਆਪਣਾ ਨਾਮ ਜ਼ਰੂਰ ਦੱਸਿਓ ਸਾਨੂੰ।
ਆਪਣਾ ਜੀ ਹੈਗਾ ਦੀ ਟਰਬਨ ਸਟੋਰ ਤੇ ਮੇਰਾ ਨਾਮ ਹੈਗਾ ਜੀ ਜੋਰਾ ਸਿੰਘ।
ਅੱਛਾ, ਤੇ ਇੱਕ ਜੇ ਸਭ ਤੋਂ ਪਹਿਲੀ ਮੈਂ ਗੱਲ ਕਰ ਦਿੱਤੀ ਜਾਵੇ, ਜਿਹੜਾ ਤੁਸੀਂ ਕੰਮ ਕੀਤਾ, ਮੈਨੂੰ ਤਾਂ ਲੱਗਦਾ ਵੀ ਇਹ ਤਲਵੰਡੀ ਸਾਬੋ ਦੇ ਵਿੱਚ ਇੱਕ ਵੱਖਰਾ ਕੀਤਾ ਹੋਣਾ ਕਿ ਹੋਰ ਵੀ ਹੈ ਕੋਈ?
ਤੇ ਨਹੀਂ ਨਹੀਂ, ਬਹੁਤ ਵੀ ਕਿ ਤਲਵੰਡੀ ਸਾਬੋ 'ਚ ਆਪਣਾ ਪਹਿਲਾ ਕੰਮ ਹੀ ਹੈ ਜੀ।
ਪਹਿਲਾ ਹੀ ਕੰਮ ਹੈ?
ਹਾਂਜੀ।
ਇਸ ਤਰ੍ਹਾਂ ਦਾ ਕੋਈ ਸ਼ੋਰੂਮ ਹੋਰ ਹੈ ਨਹੀਂ?
ਨਹੀਂ, ਇੱਥੇ ਤਲਵੰਡੀ 'ਚ ਨਹੀਂ ਹੈਗਾ।
ਕਿੰਨਾ ਕੁ ਸਮਾਂ ਹੋ ਗਿਆ ਕਰੇ ਨੂੰ?
ਆਪਾਂ ਨੂੰ ਤਕਰੀਬਨ 2 ਹਫ਼ਤੇ ਹੋ ਗਏ ਜੀ ਦੁਕਾਨ ਖੁੱਲ੍ਹੀ ਨੂੰ ਇੱਥੇ ਸਟੋਰ ਆਪਣੇ ਨੂੰ।
ਅੱਛਾ।
ਤੇ ਉਸ ਤੋਂ ਬਾਅਦ ਜੀ ਆਪਣੇ ਕੋਲੇ ਪੱਗਾਂ ਦਾ ਹਰ ਇੱਕ ਕਿਸਮ ਦਾ ਰੰਗ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈਗੀ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਪੱਗ ਵਿੱਚ, ਰੰਗ ਖਰਾਬ ਹੁੰਦਾ ਹੈ, ਕੱਪੜਾ ਸਿੱਜ ਜਾਂਦਾ ਹੈ ਜਾਂ ਪੱਗ ਸੁੰਗੜਦੀ ਹੈ, ਗਾਹਕ ਆਪਣੇ ਕੋਲ 90 ਦਿਨ ਦੇ ਵਿੱਚ ਵਿੱਚ ਲੈ ਆਏ, ਹਰ ਤਰੀਕੇ ਦੀ ਗਰੰਟੀ ਹੈ, ਚਾਹੇ ਉਸੇ ਰੰਗ ਦੀ ਪੱਗ ਦੁਬਾਰਾ ਲੈ ਜੇ, ਚਾਹੇ ਕੋਈ ਰੰਗ ਬਦਲ ਕੇ ਲੈ ਜੇ।
ਇੱਕ ਮੈਂ ਬਾਈ ਪਹਿਲਾਂ ਵੀ ਕਹਿਣਾ ਹੁੰਦਾ, ਜਿਹੜੀਆਂ ਮੈਂ ਵੀਡੀਓ ਕਰਦਾ ਹੁੰਦਾ, ਮੰਨ ਲਓ ਜਦੋਂ ਆਪਾਂ ਕੋਈ ਵੀਡੀਓ ਕਰਦੇ ਹਾਂ, ਜਦੋਂ ਗਾਹਕ ਆਉਣ ਲੱਗ ਜਾਂਦੇ ਆ, ਉਦੋਂ ਕਈ ਵਾਰੀ ਦੁਕਾਨਦਾਰ ਗੱਲ ਤੋਂ ਭੱਜ ਜਾਂਦਾ।
ਹਾਂਜੀ।
ਇਹੋ ਜਿਹੀ ਗੱਲ ਤਾਂ ਨਹੀਂ ਹੋਣੀ?
ਨਹੀਂ ਜੀ, ਆਪਾਂ ਨੂੰ ਤਾਂ ਆਪ ਪੱਗਾਂ ਦਾ ਸ਼ੌਂਕ ਹੈ ਜੀ।
ਅੱਛਾ,
ਠੀਕ ਹੈ ਜੀ, ਆਪਾਂ ਸ਼ੌਂਕ ਨਾਲ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਠੀਕ ਹੈ। ਫੁੱਲ ਗਾਰੰਟੀ ਆ?
ਜਿਵੇਂ ਹਾਂਜੀ, ਜਿਹੜੀ ਗੱਲ ਕਹਿ ਤੀ 100% ਪੱਕੀ ਹੈ ਜੀ ਉਹ, ਜਮਾਂ ਪੱਕੀ ਜੀ, ਜਮਾਂ ਫੁੱਲ ਗਰੰਟੀ ਜੀ।
ਫੁੱਲ ਗਾਰੰਟੀ, ਰੰਗ ਨਿਕਲਣ ਦੀ ਫੁੱਲ ਗਾਰੰਟੀ, ਕੱਪੜੇ ਦੀ ਵੀ ਫੁੱਲ ਗਾਰੰਟੀ? ਅੱਛਾ, ਟਾਈਮ ਮੰਨ ਲਓ ਤੁਸੀਂ ਦੱਸਿਆ 10 ਤੋਂ 15 ਦਿਨ ਹੋਇਆ ਕੰਮ ਕਰੇ ਨੂੰ, ਤੇ ਵੱਖਰਾ ਕੀ ਕਰ ਰਹੇ ਹੋ, ਵੱਖਰਾ ਕੀ ਦੇ ਰਹੇ ਹੋ?
ਹਾਂਜੀ ਹਾਂਜੀ, 2 ਹਫ਼ਤੇ ਕਰੀਬ। ਵੱਖਰਾ ਇੱਕ ਤਾਂ ਜੀ ਆਪਣੇ ਇੱਥੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਪੱਗਾਂ ਦੀ ਮੁਫਤ ਸਿਖਲਾਈ ਹੈ ਜੀ।
ਠੀਕ ਹੈ।
ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਵੱਡਾ, ਚਾਹੇ ਕੋਈ ਬਜ਼ੁਰਗ ਹੈ, ਕਿਸੇ ਨੂੰ ਵੀ ਪੱਗ ਬੰਨ੍ਹਣ ਦਾ ਸ਼ੌਂਕ ਹੈ ਜੀ, ਆਪਣੇ ਵੱਲੋਂ ਫ੍ਰੀ ਸੇਵਾ ਹੈ ਜੀ।
ਕੋਈ ਟਾਈਮ ਨਹੀਂ ਉਹਦਾ?
ਉਹਦੇ ਲਈ ਆਪਾਂ ਮਤਲਬ ਕਿ ਸ਼ਾਮ ਨੂੰ 2 ਘੰਟੇ ਪੱਕੇ ਹੈ ਜੀ।
ਨਹੀਂ, ਸਮਾਂ ਉਹਦਾ ਕੋਈ ਐਂ ਤਾਂ ਨਹੀਂ ਵੀ 2 ਮਹੀਨਿਆਂ ਲਈ ਹੈ ਜਾਂ 3 ਮਹੀਨਿਆਂ ਲਈ?
ਬੰਦੇ ਆਪਾਂ ਨਹੀਂ ਜੀ, ਜਿੰਨਾ ਟਾਈਮ ਸੰਗਤ ਇੱਛੁਕ ਹੈਗੀ ਹੈ, ਬੱਚੇ ਇੱਛੁਕ ਹੈਗੇ ਨੇ, ਓਨਾ ਟਾਈਮ ਪੱਕੀ।
ਠੀਕ ਹੈ। ਪੱਕਾ ਗਾ?
ਹਾਂਜੀ।
ਮੰਨ ਲਓ ਜਦੋਂ ਵੀ ਸਵੇਰ ਜਾਂ ਸ਼ਾਮ ਦਾ ਤੁਸੀਂ ਟਾਈਮ ਰੱਖੋਗੇ, ਜਦੋਂ ਕੋਈ ਵੀ ਮਰਜ਼ੀ ਆ ਸਕਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਉਹ ਫ੍ਰੀ ਸੇਵਾ ਹੈ?
ਹਾਂਜੀ, ਫ੍ਰੀ ਸੇਵਾ, ਬਿਲਕੁਲ ਫ੍ਰੀ ਸੇਵਾ ਜੀ।
ਅੱਛਾ, ਤੇ ਇੱਕ ਵੱਖਰਾ ਕੋਈ ਮੈਨੂੰ ਪਤਾ ਲੱਗਿਆ ਸੀ ਕੋਈ ਕੁੜਤੇ ਪਜਾਮਿਆਂ ਦਾ ਵੀ?
ਕੁੜਤੇ ਪਜਾਮੇ ਦੀ ਆਪਾਂ ਪੂਰੇ ਸਿਰੇ ਦੀ ਕੁਆਲਿਟੀ ਲੈ ਕੇ ਆਉਣੀ, ਜੋ ਤੁਹਾਨੂੰ ਸਾਰੇ ਤਲਵੰਡੀ ਵਿੱਚ ਨਾ ਮਿਲੇ।
ਠੀਕ ਹੈ।
ਉਹਦੀ ਫੁੱਲ ਗਰੰਟੀ ਹੋਏਗੀ, ਬਟ ਥੋੜਾ ਸਮੇਂ ਤੱਕ ਆਏਗੀ।
ਹਜੇ
ਉਹਦੇ ਲਈ ਜਦੋਂ ਵੀ ਆਈ ਤੁਹਾਨੂੰ ਅਸੀਂ ਅਪਡੇਟ ਕਰਾਂਗੇ।
ਠੀਕ ਹੈ।
ਪਹੁੰਚਿਓ, ਪੱਗ ਦੀ, ਕੁੜਤੇ ਪਜਾਮੇ ਦੀ ਕੋਈ ਵੀ ਦਿੱਕਤ ਆਏ, ਅਸੀਂ ਬੈਠੇ ਹਾਂ।
ਅੱਛਾ, ਤੇ ਲੋਕੇਸ਼ਨ ਜਿਵੇਂ ਮੈਂ ਤੁਹਾਨੂੰ ਦੱਸਤੀ ਬਾਈ ਸਾਰਿਆਂ ਨੂੰ, ਤਲਵੰਡੀ ਸਾਬੋ ਏਰੀਆ, ਤਲਵੰਡੀ ਸਾਬੋ ਦੇ ਨਾਲ ਲੱਗਦੇ ਪਿੰਡਾਂ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਵੀ ਸਟਾਰਟਿੰਗ ਦੇ ਵਿੱਚ ਵੀ ਦੱਸਤਾ ਮੈਂ, ਹੁਣ ਵੀ ਦੱਸਤਾ ਵੀ ਬਾਈਆਂ ਦੀ ਲੋਕੇਸ਼ਨ ਹੈ ਜਿਹੜੀ ਉਹ ਦੱਸ ਦਿੱਤੀ ਹੈ। ਤੇ ਬਾਈਆਂ ਨੇ ਇੱਕ ਵੱਖਰਾ ਕੰਮ, ਵੱਖਰਾ ਜਿਹੜਾ ਸ਼ੋਰੂਮ ਹੈ ਦਸਤਾਰਾਂ ਦਾ, ਪੱਗਾਂ ਦਾ ਇਹਨਾਂ ਨੇ ਕੰਮ ਕੀਤਾ, ਨਵਾਂ ਕੰਮ ਕੀਤਾ, ਫੁੱਲ ਗਾਰੰਟੀ ਹੈ ਕਲਰ ਦੀ ਤੇ ਕੱਪੜੇ ਦੀ ਬਾਈ। ਸਹੀ ਗੱਲ ਹੈ ਬਾਈ?
ਬਿਲਕੁਲ ਜੀ।
ਤੇ ਇਹੋ ਜਿਹੀ ਗੱਲ ਤਾਂ ਨਹੀਂ ਵੀ ਕੋਈ ਲਾਂਭੇ ਵਾਲੀ ਗੱਲ ਹੋ ਜੇ?
ਨਹੀਂ ਜੀ, ਨਹੀਂ।
ਤੇ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਪੱਗਾਂ ਦੀ ਸਿਖਲਾਈ ਵਾਲਾ ਕੰਮ, ਉਹ ਫਿਰ ਸਿਖਲਾਈ ਕੌਣ ਦੇ ਰਿਹਾ ਇੱਥੇ?
ਹਾਂਜੀ। ਸਿਖਲਾਈ ਵਾਸਤੇ ਆਪਾਂ ਬੰਦੇ ਰੱਖੇ ਜੀ, ਜਿਨ੍ਹਾਂ ਦੇ ਕੋਚਿੰਗ ਸੈਂਟਰ ਆਪਦੇ ਵੀ ਹੈਗੇ ਆ, ਉਹ ਆਪਣੇ ਕੋਲ ਵੀ ਹੋਣਗੇ।
ਠੀਕ ਹੈ।
ਹਾਂਜੀ।
ਮੰਨ ਲਓ ਤੁਸੀਂ ਜਿਹੜਾ ਕੋਈ ਇੱਥੇ ਪੱਗ ਸਿੱਖਣ ਆਊਗਾ, ਤੁਸੀਂ ਉਹਨਾਂ ਨੂੰ ਫ੍ਰੀ ਸਿਖਾਉਂਦੇ ਹੋ?
ਬਿਲਕੁਲ ਫ੍ਰੀ ਜੀ, ਬਿਲਕੁਲ ਫ੍ਰੀ। ਬਸ ਜਿੰਨਾ ਟਾਈਮ, ਚਾਹੇ ਕੋਈ ਸਾਲ ਲਗਾਤਾਰ ਆਈ ਜਾਣ, ਸਾਲ ਵੀ ਚੱਲੂਗਾ, 2 ਸਾਲ, ਜਿੰਨਾ ਟਾਈਮ ਕੋਈ ਇਸ਼ੂ ਹੈਗਾ ਸਿੱਖੀ ਜਾਣ।
ਠੀਕ ਹੈ।
ਆਪਣੇ ਵੱਲੋਂ ਫ੍ਰੀ ਸੇਵਾ ਰਹੇਗੀ।
ਓਕੇ ਬਾਈ। ਅੱਛਾ ਬਾਈ ਜੀ, ਆਪਣਾ ਕੀ ਨਾਮ ਹੈ?
ਜਸ ਭਾਜੀ ਆਪਣਾ ਨਾਮ ਹੈ ਜੀ।
ਜਸ, ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਆਪਾਂ ਸੀਡ ਸਟੋਰ ਹੈ ਆਪਣਾ, 8-10 ਸਾਲ ਤੋਂ ਆਪਾਂ ਸੀਡ ਸਟੋਰ ਦਾ ਕੰਮ ਕਰ ਰਹੇ ਹਾਂ।
ਕਿਹੜੀ ਜਗ੍ਹਾ?
ਬੀਜਾਂ ਦਾ, ਫਿਰੋਜ਼ਪੁਰ ਡਿਸਟ੍ਰਿਕਟ।
ਫਿਰੋਜ਼ਪੁਰ।
ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ ਜੀ ਅਸੀਂ।
ਠੀਕ ਹੈ।
ਤੇ ਉੱਥੇ ਆਪਣਾ 10 ਸਾਲ ਪਹਿਲਾਂ ਆਪਾਂ ਸੀਡ ਦਾ ਕੰਮ ਲਗਾਤਾਰ ਤੋਂ ਕਰ ਰਹੇ ਹਾਂ। ਤੇ ਇਸ ਤੋਂ ਬਾਅਦ ਹੁਣ ਉਹ ਵੀ ਚੱਲ ਰਿਹਾ ਤੇ ਨਾਲ ਇਹ ਵੀ ਇੱਕ ਅਸੀਂ ਸ਼ੁਰੂ ਕੀਤਾ ਟਰਬਨ ਸਟੋਰ ਤੇ ਕੁੜਤੇ
ਇਸ ਦੇ ਨਾਲ ਨਾਲ ਆਪਣੇ ਕੰਮ ਜੀ ਮੁਕਤਸਰ ਵਿੱਚ ਚਾय ਚੂਰੀ ਕੈਫੇ ਦਾ ਵੀ ਹੈਗਾ।
ਅੱਛਾ।
ਜਿਵੇਂ ਤੁਸੀਂ ਕੁਆਲਿਟੀ ਬਾਰੇ ਪੁੱਛ ਰਹੇ ਸੀ, ਉੱਥੇ ਵੀ ਗਾਹਕ ਨੂੰ ਅਸੀਂ ਕਿਹਾ ਸੀ ਕੁਆਲਿਟੀ ਫੁੱਲ ਮਿਲੇਗੀ ਤੇ 1.5 ਸਾਲ ਤੋਂ ਸੇਮ ਕੁਆਲਿਟੀ ਮਿਲ ਰਹੀ ਹੈ। ਉੱਥੇ ਵੀ ਕਸਟਮਰ ਪੂਰੇ ਖੁਸ਼ ਨੇ ਆਪਣੇ।
ਠੀਕ ਹੈ।
ਸੋ ਹੌਲੀ ਹੌਲੀ ਵਾਹਿਗੁਰੂ ਤਰੱਕੀ ਦੇ ਰਿਹਾ ਹੈ।
ਮੰਨ ਲਓ ਜਿਹੜੀ ਗੱਲ ਕਹਿਤੀ ਉਹ ਤੇ ਖਰੇ ਉਤਰੋਗੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂਜੀ,
ਹਾਂਜੀ, ਆਪਣੀ ਉੱਥੇ ਜੋ ਆਪਣੀ ਹੈਗੀ ਹੈ ਫਰਮ ਹੈਗੀ, ਸੇਖਮ ਖੇਤੀ ਸਟੋਰ ਦੇ ਨਾਮ ਤੇ ਆਪਾਂ ਕੰਮ ਕਰਦੇ ਹਾਂ।
ਠੀਕ ਹੈ।
ਮੱਤੜ ਉਤਾੜ।
ਠੀਕ ਹੈ।
ਹਾਂਜੀ।